ਹੁਣ ਐਮਐਸਪੀ ਦੀ ਮੰਗ ਆਪਾਂ ਕਿਉਂ ਰੱਖੀ ਹੈ? ਆਉਣ ਵਾਲੇ ਸਮੇਂ ਦੇ ਜਾ ਰਿਹਾ ਉਹਦੇ ਕੰਨੀ ਕਿਉਂ ਜਾ ਰਿਹਾ? ਇਹਨਾਂ ਨੇ ਆਪਣੀ ਪੀਆਰ ਜੀਰੀ ਛਡਾਣੀ ਆ ਭਰਾਵੋ, ਪਿੱਛੇ ਹਟ ਗਏ ਤੇ ਆ ਬਾਂਸ ਵਧੀਆ ਜੀਰੀਆਂ ਲਾਉਣ ਲੱਗ ਗਏ। ਫਿਰ ਆਪਣੀ ਐਮਐਸਪੀ ਦਾ ਕੀ ਕਰੋਗੇ ਲੈ ਕੇ? ਮੰਡੀਆਂ ਤਾਂ ਰਹਿਣੀਆਂ ਨਹੀਂ। ਸਰਕਾਰ ਨੇ ਸਰਕਾਰੀ ਖਰੀਦ ਖਤਮ ਕਰਨ ਦਾ ਇੱਕ ਉਪਰਾਲਾ ਛੇੜਿਆ ਹੋਇਆ। ਜਿਹੜੇ ਸੇਲਾ ਪਲਾਟ ਨੇ ਨਾ, ਇਹ ਸੇਲਾ ਪਲਾਟਾਂ ਦਾ ਦੇ ਰਹੇ ਨੇ ਪੰਜਾਹ ਪੰਜਾਹ ਪਰਸੈਂਟ ਸਬਸਿਡੀਆਂ, ਤੇ ਆਪਣੇ ਕਿਸਾਨ ਨੇ ਜੇ ਲੱਖ ਰੁਪਇਆ ਦੇਣਾ ਹੋਵੇ, ਬੈਂਕਾਂ ਵਾਲੇ ਨਾਲ ਪੁਲਿਸ ਦੀ ਗੱਡੀ ਭਰ ਕੇ ਉਹਦੀ ਜ਼ਮੀਨ ਕੁਰਕ ਕਰਨ ਲਈ ਚਲੇ ਜਾਂਦੇ ਨੇ ਖੇਤਾਂ 'ਚ।
ਤੋਂ ਲੈ ਕੇ ਜਾਵੇ ਔਰ ਉਹਨਾਂ ਤੋਂ ਬਾਅਦ ਜ਼ਿਲ੍ਹਾ ਪ੍ਰਧਾਨ ਜਸਵਿੰਦਰ ਸਿੰਘ ਘੱਗਾ ਆਪਣਾ ਬਰਾਸ ਪਟਿਆਲਾ।
ਕੇਂਦਰ ਦੀ ਸਰਕਾਰ ਮੁਰਦਾਬਾਦ, ਸਾਡਾ ਏਕਾ ਜਿੰਦਾਬਾਦ। ਪੰਜਾਬ ਸਰਕਾਰ ਤੇ ਕੇਂਦਰ ਦੀ ਸਰਕਾਰ ਮੁਰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚੱਕ ਦਿਆਂਗੇ, ਹੇਰਾ ਫੇਰੀ ਚੱਕ ਦਿਆਂਗੇ।
ਦੀ ਭਾਰਤ ਬੰਦ ਹੈ, ਇਹ ਅੱਜ ਦਾ ਨਹੀਂ ਹੈ, ਕਾਫੀ ਦਿਨਾਂ ਤੋਂ।
ਮੇਰਾ ਨਾਮ ਜਸਵਿੰਦਰ ਸਿੰਘ ਬਰਾਸ, ਜ਼ਿਲ੍ਹਾ ਪ੍ਰਧਾਨ ਬੀਕੇਯੂ ਏਕਤਾ ਉਗਰਾਹਾਂ। ਅੱਜ ਦਾ ਜਿਹੜਾ ਪ੍ਰੋਟੈਸਟ ਹੈ, ਇਹ ਪੂਰੇ ਭਾਰਤ ਪੱਧਰਾ ਹੈ। ਇਹ ਟ੍ਰੇਡ ਯੂਨੀਅਨਾਂ, ਆੜ੍ਹਤੀ ਐਸੋਸੀਏਸ਼ਨਾਂ ਤੇ ਹੋਰ ਮੁਲਾਜ਼ਮ ਜਥੇਬੰਦੀਆਂ ਐਸਕੇਐਮ ਦੀ ਕਾਲ ਦੇ ਉੱਪਰ ਤਿੰਨ ਘੰਟਿਆਂ ਦਾ ਜਿਹੜਾ ਰੋਡ ਜਾਮ, ਮੰਨ ਲਓ ਮੁਕੰਮਲ ਭਾਰਤ ਬੰਦ ਦੀ ਜਿਹੜੀ ਕਾਲ ਹੈ, ਉਹ ਅੱਜ ਦੀ ਉਸ ਕਾਲ ਦੇ ਤਹਿਤ ਅਸੀਂ ਪਿੰਡ ਘੱਗੇ ਦੇ ਵਿੱਚ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਦਾ ਜਿਹੜਾ ਰੋਡ ਜਾਮ ਹੈ, ਉਹ ਅੱਜ ਕੀਤਾ ਹੋਇਆ ਹੈ। ਇਹਦੀਆਂ ਜਿਹੜੀਆਂ ਮੰਗਾਂ ਨੇ, ਘੱਟੋ ਘੱਟ ਇੱਕੀ ਮੰਗਾਂ ਨੇ, ਉਹ ਹਰੇਕ ਤਬਕੇ ਤਬਕੇ ਦੇ ਨਾਲ ਜੁੜੀਆਂ ਹੋਈਆਂ ਮੰਗਾਂ ਨੇ। ਚਾਹੇ ਮਜ਼ਦੂਰ ਨੇ, ਉਹਨਾਂ ਨਾਲ ਵੀ ਜੁੜੀਆਂ ਹੋਈਆਂ ਨੇ, ਚਾਹੇ ਸਾਡੀ ਕਿਸਾਨ ਜਥੇਬੰਦੀ, ਕਿਸਾਨਾਂ ਦੀਆਂ ਮੰਗਾਂ ਵੀ ਇਹਦੇ ਵਿੱਚ ਨੇ, ਦੁਕਾਨਦਾਰਾਂ ਦੀਆਂ ਮੰਗਾਂ ਵੀ, ਵਪਾਰੀਆਂ ਦੀਆਂ ਵੀ, ਆੜ੍ਹਤੀ ਐਸੋਸੀਏਸ਼ਨਾਂ ਦੀਆਂ ਵੀ। ਇਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ ਅੱਜ ਪੂਰੇ ਭਾਰਤ ਦੇ ਵਿੱਚ ਇਹ ਜਿਹੜਾ ਭਾਰਤ ਬੰਦ ਦਾ ਜਿਹੜਾ ਸੱਦਾ ਹੈ, ਉਹ ਦਿੱਤਾ ਹੋਇਆ ਹੈ।
ਆਉਣ ਵਾਲੇ ਸਮੇਂ 'ਚ
ਆਉਣ ਵਾਲੇ ਸਮੇਂ ਦੇ ਵਿੱਚ ਇਹ ਪੂਰੇ ਭਾਰਤ ਪੱਧਰ ਦੀਆਂ ਟ੍ਰੇਡ ਜਥੇਬੰਦੀਆਂ ਐਸਕੇਐਮ ਵੱਲੋਂ ਉਹ ਉਹ ਕਾਲ ਤੇ ਉਹ ਕਰ ਰਹੇ ਹਾਂ, ਪਰ ਸਾਡਾ ਬੀਕੇਯੂ ਏਕਤਾ ਉਗਰਾਹਾਂ ਦੇ ਵੱਲੋਂ ਜਿਵੇਂ ਸਿੰਘੂ ਬਾਰਡਰ ਤੇ ਸਾਡੇ ਕਿਸਾਨ ਭਰਾਵਾਂ ਦੇ ਨਾਲ ਧੱਕਾ ਕੀਤਾ ਜਾ ਰਿਹਾ ਹੈ, ਉਹ ਜਿਹੜੀਆਂ ਵੱਖ-ਵੱਖ ਪੰਜਾਬ ਦੇ ਵਿੱਚ ਕਹਿ ਦਈਏ ਸੈਂਤੀ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਨੇ, ਜਿਹਦੇ ਵਿੱਚੋਂ ਪੰਜ ਜਥੇਬੰਦੀਆਂ ਦੀ ਕਾਲ ਸੀ ਦਿੱਲੀ ਜਾਣ ਦੀ। ਹੁਣ ਜੇ ਅਸੀਂ ਆਪ ਮੁਹਾਰੇ ਉਹਨਾਂ ਜਥੇਬੰਦੀਆਂ ਦੇ ਵਿੱਚ ਜਾ ਕੇ ਸ਼ਾਮਲ ਹੁੰਦੇ ਹਾਂ ਤਾਂ ਉਹ ਸਾਨੂੰ ਸਹੀ ਨਹੀਂ ਸਮਝਦੀਆਂ, ਪਰ ਅਸੀਂ ਉਹਨਾਂ ਦੀ ਹਮਾਇਤ ਦੇ ਵਿੱਚ ਹਾਂ, ਕਿਉਂਕਿ ਉਹ ਸਾਡੀ ਪੰਜਾਬ ਦੀ ਕਿਸਾਨੀ ਦੀਆਂ ਜਿਹੜੀਆਂ ਮੰਗਾਂ ਨੇ, ਸੰਯੁਕਤ ਮੋਰਚੇ ਦੀਆਂ ਮੰਗਾਂ ਨੇ, ਉਸ ਮੋਰਚੇ ਦੇ ਉੱਪਰ ਲੜ ਰਹੇ ਨੇ। ਉਸ ਮੋਰਚੇ ਦੀ ਹਮਾਇਤ ਵਜੋਂ ਇੱਕ ਤਾਲਮੇਲਵਾਂ ਅਸੀਂ ਰੇਲ ਰੇਲਾ ਜਾਮ ਦਾ ਜਿਹੜਾ ਸੱਦਾ ਉਹ ਪੰਜ ਤਰੀਕ ਦਾ ਦੇ ਕੇ ਹਟਿਆ। ਆਉਣ ਵਾਲੇ ਸਮੇਂ ਦੇ ਵਿੱਚ ਕੱਲ੍ਹ ਤੋਂ ਪੰਜਾਬ ਦੇ ਵਿੱਚ ਤਿੰਨ ਬੀਜੇਪੀ ਦੇ ਜਿਹੜੇ ਵੱਡੇ ਚਿਹਰੇ ਨੇ ਉੱਭਰਦੇ, ਜਿਹਦੇ ਵਿੱਚ ਕੇਵਲ ਢਿੱਲੋਂ ਹੋ ਗਿਆ, ਸੁਨੀਲ ਜਾਖੜ ਹੋ ਗਿਆ, ਕੈਪਟਨ ਅਮਰਿੰਦਰ ਸਿੰਘ ਹੋ ਗਿਆ, ਇਹਨਾਂ ਦੇ ਬਾਰਾਂ ਦੇ ਵਿੱਚ ਦੋ ਦੋ ਦਿਨਾਂ ਦਾ ਜਿਹੜਾ ਮੋਰਚਾ ਸੀ, ਉਹ ਜਿਹੜੇ ਦਿੱਲੀ ਨੂੰ ਜਾ ਰਹੇ ਸਾਡੇ ਭਰਾ ਨੇ, ਉਹਨਾਂ ਦੀ ਹਮਾਇਤ ਦੇ ਵਿੱਚ, ਉਹਨਾਂ ਦੇ ਤਾਲਮੇਲਵੇਂ ਸੰਘਰਸ਼ ਦੇ ਵਿੱਚ ਵੀ ਸਾਡੀਆਂ ਜਿਹੜੀਆਂ ਕਿਸਾਨੀ ਮੰਗਾਂ ਨੇ ਉਹ ਸਾਰੀਆਂ ਪ੍ਰਵਾਨ ਕਰੋ ਤੇ ਲਾਗੂ ਕਰੋ। ਉਹਨਾਂ ਮੰਗਾਂ ਨੂੰ ਲੈ ਕੇ ਅਸੀਂ ਸਾਡੀ ਕੱਲ੍ਹ ਦੀ ਕਾਲ ਆ ਜਿਹੜੀ ਪੰਜਾਬ ਪੱਧਰੀ, ਸਾਡਾ ਪਟਿਆਲਾ ਜ਼ਿਲ੍ਹਾ ਤੇ ਸੰਗਰੂਰ ਜ਼ਿਲ੍ਹਾ ਕੱਲ੍ਹ ਨੂੰ ਉਹ ਕੈਪਟਨ ਅਮਰਿੰਦਰ ਸਿੰਘ ਦੇ ਬਾਰਾਂ ਦੇ ਵਿੱਚ ਜਾ ਰਿਹਾ ਹੈ, ਸਤਾਰਾਂ ਤੇ ਅਠਾਰਾਂ ਤਰੀਕ।
ਕਿਸਾਨ ਯੂਨੀਅਨ ਉਗਰਾਹਾਂ ਬਲਾਕ ਪ੍ਰਧਾਨ ਅਮਰੀਕ ਸਿੰਘ ਘੱਗਾ, ਜੋ ਕਿ ਅੱਜ ਦਾ ਮਕਸਦ ਸਾਡਾ ਅੱਜ ਦਾ ਨਹੀਂ ਹੈ, ਤਕਰੀਬਨ ਇੱਕ ਮਹੀਨਾ ਹੋ ਗਿਆ ਜਿਹੜੀ ਕਾਲ ਦਿੱਤੀ ਹੈ ਹਿੰਦੁਸਤਾਨ ਬੰਦ ਨੂੰ। ਕਿਉਂ ਬੰਦ? ਦੁਕਾਨਦਾਰ ਵੀਰ ਸਾਰਿਆਂ ਦਾ ਵੱਡਾ ਸੰਯੋਗ ਹੈ। ਜਦ ਸਾਡੀ ਐਮਐਸਪੀ ਸੈਂਟਰ ਨਾਲ ਹੈ, ਕਰਜ਼ੇ ਦੀ ਮੰਗ ਸਾਡੀ ਸੈਂਟਰ ਨਾਲ ਹੈ, ਇਹਨਾਂ ਨੂੰ ਮੰਗਾਂ ਨੂੰ ਮਨਾਉਣ ਵਾਸਤੇ ਜਿਹੜਾ ਕਿ ਇੱਕ ਮਹੀਨਾ ਹੋ ਗਿਆ ਕਾਲ ਦਿੱਤੇ ਨੂੰ ਵੀ ਸੋਲਾਂ ਫਰਵਰੀ ਨੂੰ ਬੰਦ ਹੈ, ਅੱਜ ਅਸੀਂ ਬੰਦ ਕਰਿਆ ਸਾਰੇ ਹਿੰਦੁਸਤਾਨ ਦੇ ਵਿੱਚ। ਤਿੰਨ ਘੰਟਿਆਂ ਤੋਂ ਲੈ ਕੇ ਤਿੰਨ ਬਾਰਾਂ ਵਜੇ ਤੋਂ ਲੈ ਕੇ ਤਿੰਨ ਘੰਟਿਆਂ ਦਾ ਜਾਮ ਤਿੰਨ ਵਜੇ ਹੀ ਲੱਗਿਆ ਸਾਰੇ ਪੰਜਾਬ ਦੇ ਵਿੱਚ ਕੀ ਹਿੰਦੁਸਤਾਨ ਦੇ ਵਿੱਚ ਇਹ ਜਾਮ ਹੈ। ਸਿਰਫ ਅਸੀਂ ਮੰਗਾਂ ਮਨਾਉਣ ਵਾਸਤੇ, ਸਰਕਾਰ ਨੂੰ ਦੱਸਣ ਵਾਸਤੇ ਵੀ ਇਹ ਕਿਸਾਨ ਮਜ਼ਦੂਰ ਜਿਹੜਾ ਦੁਕਾਨਦਾਰ ਹੈ ਸਾਰਾ ਜਾਗਦਾ ਹੈ ਕਿ ਉਹ ਸੁੱਤਾ ਨਹੀਂ ਹੈ। ਜੇ ਇਹ ਸਾਰੇ ਕਿਸਾਨ ਜਥੇਬੰਦੀਆਂ ਇਹਨਾਂ ਤੇ ਆ ਉਤਰੀਆਂ ਤਾਂ ਅਸੀਂ ਦਿੱਲੀ ਜਾਣ ਵਾਲੀ ਕੋਈ ਗੱਲ ਨਹੀਂ, ਪਹੁੰਚਾਂਗੇ ਯਾਰ।